ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀਓ, ਅੱਜ ਆਪਾਂ ਤੁਹਾਡੇ ਨਾਲ ਇੱਕ ਆਪਣਾ ਅਨੁਭਵ ਸਾਂਝਾ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ, ਜਿਹੜੀ ਅਸੀਂ ਆਪਣੇ ਘਰ ਵਿੱਚ ਡਰ ਭੈ ਤੋਂ ਹਰ ਰੋਜ਼ ਅਰਦਾਸ ਬੋਲਦੇ ਹਾਂ ਵਾਹਿਗੁਰੂ ਜੀ, ਉਹ ਅਰਦਾਸ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ। ਸਵੇਰ ਦੀ ਬਾਣੀ ਦੀ ਸੇਵਾ ਕਰਨ ਤੇ ਅਰਦਾਸ ਕਰਨ ਤੋਂ ਬਾਅਦ ਉਹ ਅਰਦਾਸ ਆਪਾਂ ਆਪਣੇ ਘਰ ਵਿੱਚ ਬੋਲਦੇ ਹਾਂ। ਸ਼ਾਮ ਦੀ ਰਹਿਰਾਸ ਦੀ ਬਾਣੀ ਦੀ ਸੇਵਾ ਤੇ ਅਰਦਾਸ ਕਰਨ ਤੋਂ ਬਾਅਦ ਫਿਰ ਵੀ ਅਸੀਂ ਇਹੀ ਅਰਦਾਸ ਬੋਲਦੇ ਹਾਂ ਵਾਹਿਗੁਰੂ ਜੀ। ਉਹ ਅਰਦਾਸ ਇਸ ਤਰ੍ਹਾਂ ਹੈ: ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਅੱਗੇ ਬੇਨਤੀ ਕਰਦੇ ਹਾਂ, ਉਹ ਅਰਦਾਸ ਬੋਲਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਾੜੀਆਂ ਰੂਹਾਂ, ਭੂਤ ਪ੍ਰੇਤਾਂ, ਬਦਰੂਹਾਂ ਨੂੰ ਇਸ ਘਰ ਤੋਂ ਦੂਰ ਭਜਾ ਕੇ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਸ ਘਰ ਪਰਿਵਾਰ 'ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੋਣਾ ਚਾਹੀਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਸ ਘਰ ਪਰਿਵਾਰ 'ਤੇ ਆਪ ਜੀ ਦਾ ਪਹਿਰਾ ਹੋਣਾ ਚਾਹੀਦਾ। ਇਹ ਅਰਦਾਸ ਸਾਨੂੰ ਰੋਜ਼ ਕਰਨੀ ਚਾਹੀਦੀ ਹੈ। ਅਸੀਂ ਆਪਣੇ ਘਰ ਦੇ ਵਿੱਚ ਡੇਲੀ ਇਹ ਅਰਦਾਸ ਬੋਲਦੇ ਹਾਂ ਦੋ ਟਾਈਮ। ਬੱਚੇ ਸੌਣ ਲੱਗੇ ਵੀ ਇਹੀ ਅਰਦਾਸ ਬੋਲਦੇ ਨੇ ਵਾਹਿਗੁਰੂ ਜੀਓ। ਬੱਚਿਆਂ ਨੂੰ ਕਦੇ ਸੁਪਨਾ ਤੱਕ ਮਾੜਾ ਸੁਪਨਾ ਵੀ ਨਹੀਂ ਆਇਆ, ਕਦੇ ਵੀ ਡਰ ਭੈ ਨਹੀਂ ਲੱਗਿਆ ਘਰ 'ਚੋਂ। ਕਈ ਵਾਰੀ ਕੀ ਹੁੰਦਾ ਵਾਹਿਗੁਰੂ ਜੀ, ਜਦੋਂ ਵੀ ਆਪਾਂ ਕਿਤੇ ਬਾਹਰੋਂ ਆਉਂਦੇ ਹਾਂ ਜਾਂ ਫਿਰ ਮਰਗਤ ਵਗੈਰਾ 'ਚੋਂ ਆਉਂਦੇ ਹਾਂ, ਉਸ ਟਾਈਮ ਬੱਚੇ ਗੱਲਾਂ ਬਾਤਾਂ ਸੁਣਦੇ ਆ, ਫਿਰ ਡਰਦੇ ਆ, ਡਰਨ ਲੱਗ ਜਾਂਦੇ ਆ। ਜਦੋਂ ਵੀ ਆਪਾਂ ਇਹ ਅਰਦਾਸ ਬੋਲਾਂਗੇ ਤਾਂ ਉਸ ਟਾਈਮ ਬੱਚੇ ਇਹ ਗੱਲਾਂ ਤੋਂ ਵੀ ਨਹੀਂ ਡਰਦੇ। ਇਹ ਸਾਡੇ ਘਰ ਦੇ ਵਿੱਚ ਖੁਦ ਹੁੰਦਾ ਹੈ, ਕਦੇ ਕੋਈ ਬੱਚਾ ਨਹੀਂ ਡਰਦਾ ਇਸ ਚੀਜ਼ਾਂ ਤੋਂ। ਬੱਚੇ ਇਕੱਲੇ ਵੀ ਸੌਂ ਜਾਂਦੇ ਆਪਣੇ ਰੂਮ 'ਚ, ਫਿਰ ਵੀ ਨਹੀਂ ਡਰਦੇ। ਦੇਖੋ, ਕਿਉਂਕਿ ਅਸੀਂ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਸੌਂਦੇ ਹਾਂ, ਘਰ ਵਿੱਚ ਕਦੇ ਕੋਈ ਡਰ ਭੈ ਨਹੀਂ ਆਉਂਦਾ। ਤੁਸੀਂ ਵੀ ਅਗਰ ਇਹ ਰੋਜ਼ ਅਰਦਾਸ ਕਰੋਗੇ ਆਪਣੇ ਘਰਾਂ ਦੇ ਵਿੱਚ, ਭੂਤ ਪ੍ਰੇਤਾਂ ਦਾ ਤਾਂ ਕੋਈ ਨਾਂ ਹੀ ਨਹੀਂ ਹੁੰਦਾ ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਜੀ ਜਿੱਥੇ ਖੰਡੇ ਵਾਲੇ ਖੜ੍ਹੇ ਹੋ ਜਾਣ, ਆਪਾਂ ਨੂੰ ਕਦੇ ਡਰ ਲੱਗ ਹੀ ਨਹੀਂ ਸਕਦਾ। ਜਿਹੜੇ ਘਰਾਂ ਦੇ ਵਿੱਚ ਬਾਣੀ ਦੀ ਸੇਵਾ ਹੁੰਦੀ ਹੈ ਰੋਜ਼, ਵੈਸੇ ਤਾਂ ਡਰ ਹੀ ਨਹੀਂ ਲੱਗਣਾ ਚਾਹੀਦਾ, ਪਰ ਫਿਰ ਵੀ ਜੇ ਕਿਤੇ ਆਪਾਂ ਨੂੰ ਲੱਗਦਾ ਇਸ ਘਰ ਦੇ ਵਿੱਚ ਡਰ ਭੈ ਹੈ, ਤਾਂ ਆਪਾਂ ਨੂੰ ਇਹ ਅਰਦਾਸ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਡੇਲੀ ਬੋਲਣੀ ਚਾਹੀਦੀ ਆ। ਫਿਰ ਕੋਈ ਡਰ ਵਾਲੀ ਗੱਲ ਹੀ ਨਹੀਂ ਹੈਗੀ, ਕਦੇ ਮਾੜਾ ਸੁਪਨਾ ਤੱਕ ਵੀ ਨਹੀਂ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।